ਠੰਡਾ ਬੁਰਜ, ਠੰਡੀ ਪੌਣ ਤੇ ਸਰਸਾ ਦਾ ਪਾਣੀ। ਜਦੋਂ ਪਿੱਛੇ ਮੁੜ 7 ਸਾਲ ਦੇ ਫਤਿਹ ਸਿੰਘ ਫਤਿਹ ਬੁਲਾ ਦਾਦੀ ਨੂੰ ਕਹਿਣ ਲੱਗਾ, ਦਾਦੀ ਮਾਂ, ਅਸੀਂ ਚੱਲੇ ਹਾਂ ਤੇ ਹੁਣ ਸਾਥੋਂ ਮੁੜ ਨਹੀਂ ਹੋਣਾ। ਜ਼ਾਲਮਾਂ ਨੇ ਸਾਨੂੰ ਸ਼ਹੀਦ ਕਰ ਦੇਣਾ ਏ ਤੇ ਹੁਣ ਸੱਚਖੰਡ ਸਾਹਿਬ ਵਿੱਚ ਹੀ ਮਿਲਾਂਗੇ। ਤੁਸੀਂ ਵੀ ਛੇਤੀ ਆ ਜਾਣਾ, ਲੇਟ ਨਾ ਹੋਣਾ। ਤੁਹਾਨੂੰ ਪਤਾ ਤੁਹਾਡੇ ਤੋਂ ਬਿਨਾਂ ਸਾਡਾ ਜੀ ਨਹੀਂ ਲੱਗਣਾ। ਇੰਜ ਨਾ ਹੋਵੇ ਅਸੀਂ ਔਸੀਆਂ ਪਾਉਂਦੇ ਰਹੀਏ। ਇਹ ਸੁਣ ਠੰਡੇ ਬੁਰਜ ਦੇ ਪੱਥਰ ਵੀ ਰੋ ਪਏ ਤੇ ਕਹਿਣ ਲੱਗੇ, ਸਾਨੂੰ ਮਾਫ਼ ਕਰਿਓ ਬੱਚਿਓ, ਸਾਨੂੰ ਮਾਫ਼ ਕਰ ਦਿਓ ਮਾਤਾ ਜੀ, ਅਸੀਂ ਵੀ ਤੁਹਾਡੇ ਗੁਨਹਗਾਰ ਹਾਂ। ਸਾਡੀ ਠੰਡੀ ਠਾਰ ਨੇ ਤੁਹਾਡੇ ਕੋਮਲ ਚਰਨਾਂ ਨੂੰ ਠਾਰਿਆ ਹੈ। ਅਸੀਂ ਵੀ ਰਹਿੰਦੀ ਦੁਨੀਆ ਤੱਕ ਇਸ ਜ਼ਾਲਮ ਦੇ ਕਹਿਰ ਬਿਰਤਾਂਤ ਦਾ ਹਿੱਸਾ ਬਣ ਲੁਕਾਈ ਦੇ ਤਾਅਨੇ ਝੱਲਣੇ ਆਂ। ਅਸੀਂ ਅਭਾਗੇ ਹਾਂ ਜਿਨ੍ਹਾਂ ਦੇ ਸਾਹਮਣੇ ਇਹ ਕੁਝ ਹੋਇਆ, ਪਰ ਅਸੀਂ ਕੁਝ ਨਾ ਕਰ ਸਕੇ। ਇਹ ਸੁਣ ਵਗਦੀ ਠੰਡੀ ਪੌਣ ਵੀ ਭਰੇ ਹੋਏ ਬੋਲਾਂ ਰਾਹੀਂ ਪੱਥਰ ਨੂੰ ਕਹਿੰਦੀ, ਇਕੱਲਾ ਤੂੰ ਨਹੀਂ ਵੇ, ਮੈਂ ਵੀ ਆਪਣੇ ਆਪ ਨੂੰ ਕਸੂਰਵਾਰ ਮੰਨਦੀ ਹਾਂ। ਮੇਰੇ ਠੰਡੇ ਝੌਂਕਿਆਂ ਨੇ ਇਹਨਾਂ ਨਿੱਕੇ ਨਿੱਕੇ ਬਾਲੜਾਂ ਤੇ ਮਾਤਾ ਗੁਜਰੀ ਦੇ ਬਿਰਧ ਸਰੀਰ ਨੂੰ ਠਾਰਿਆ ਹੈ। ਤੇ ਫਿਰ ਇਹ ਕਹਿੰਦੀ ਹੋਈ ਜਦ ਪੌਣ ਸਰਸਾ ਨਦੀ ਦੇ ਉੱਪਰ ਦੀ ਵਗੀ ਤਾਂ ਸਰਸਾ ਦੇ ਪਾਣੀ ਨੂੰ ਤਾਅਨਾ ਮਾਰ ਕਹਿੰਦੀ ਹੈ, ਵੇ ਸਰਸਾ ਦਿਆ ਪਾਣੀਆ, ਇਹ ਸਭ ਤੇਰੇ ਕਰਕੇ ਹੋਇਆ ਏ। ਜੇ ਤੂੰ ਕੁਝ ਘੜੀਆਂ ਹੋਰ ਆਪਣੇ ਆਪ ਨੂੰ ਰੋਕ ਕੇ ਨੀਵਾਂ ਚੱਲਦਾ, ਹੌਲੀ ਚੱਲਦਾ, ਤਾਂ ਉਸ ਬਾਜਾਂ ਵਾਲੇ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡ ਨਾ ਹੁੰਦਾ ਤੇ ਇਹ ਠੰਡਾ ਬੁਰਜ ਤੇ ਇਹ ਪੌਣ ਵੀ ਗੁਨਾਹਗਾਰ ਨਾ ਬਣਦੀ, ਉਹਨਾਂ ਦਾ ਪਰਿਵਾਰ ਵਿਛੋੜਾ ਨਾ ਪੈਂਦਾ। ਅੱਜ ਜੋ ਜੋ ਪਰਿਵਾਰ ਤੇ ਜ਼ੁਲਮ ਹੋ ਰਹੇ, ਉਸ ਦਾ ਕਿਤੇ ਨਾ ਕਿਤੇ ਤੂੰ ਵੀ ਬਹੁਤ ਵੱਡਾ ਭਾਗੀਦਾਰ ਐਂ। ਤੈਨੂੰ ਵੀ ਦੁਨੀਆ ਇਸ ਇਤਿਹਾਸ ਨੂੰ ਪੜ੍ਹ ਕੇ ਸੁਣ ਕੇ ਲਾਹਨਤਾਂ ਪਾਊਗੀ। ਤੇ ਪੌਣ ਦੀ ਇਹ ਗੱਲ ਸੁਣ ਸਰਸਾ ਦਾ ਪਾਣੀ ਆਪਣੇ ਆਪ ਨੂੰ ਕੋਸਦਾ ਹੋਇਆ ਕਹਿੰਦਾ, ਤੂੰ ਸਹੀ ਕਹਿੰਨੀ ਆ ਪੌਣੇ, ਤੂੰ ਸਹੀ ਆ। ਮੇਰੇ ਇਸ ਤੇਜ਼ ਵਹਾਅ ਦੇ ਵਤੀਰੇ ਕਾਰਨ ਲੋਕਾਈ ਵਿੱਚ ਮੈਨੂੰ ਤਾਅਨੇ ਮਿਹਣੇ ਝੱਲਣੇ ਪੈਣਗੇ, ਪਰ ਇਹ ਸਭ ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੋ ਰਿਹਾ। ਇਹ ਤਸੀਹੇ, ਇਹ ਬਲੀਦਾਨ ਵਿਅਰਥ ਨਹੀਂ ਜਾਂਦੇ। ਇਸ ਪਿੱਛੇ ਵੀ ਉਸ ਅਕਾਲ ਪੁਰਖ ਦਾ ਬਹੁਤ ਵੱਡਾ ਰਾਜ਼ ਆ। ਬਾਜਾਂ ਵਾਲੇ ਦਾ ਇਤਿਹਾਸ ਪੜ੍ਹ ਸੁਣ ਭਲਾ ਸਾਨੂੰ ਤਾਅਨੇ ਮਿਹਣੇ ਝੱਲਣੇ ਪੈਣਗੇ, ਪਰ ਹਰ ਪੜ੍ਹਨ ਸੁਣਨ ਵਾਲੇ ਦਾ ਖੂਨ ਉਬਾਲਾ ਮਾਰੇਗਾ ਤੇ ਕੌਮ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਦਾ ਪ੍ਰਯਾਸ ਕਰਦਾ ਰਹੇਗਾ। ਵੀਰ ਰਵਿੰਦਰ ਸਿੰਘ ਖਾਲਸਾ ਹੈਪੀ ਫਰੀਦਕੋਟੀਆ ਦੀ ਕਲਮ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।